ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਲੁੱਟਾ ਖੋਹਾਂ ਤੇ ਗੋਲੀ ਚਲਣ ਦੀਆਂ ਵਾਰਦਾਤਾਂ ਦਿਨੋ ਦਿਨ ਵਧ ਰਹੀਆਂ ਹਨ ਇਸੇ ਤਰ੍ਹਾਂ ਹੀ ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਉਦਨਵਾਲ ਵਿਖੇ ਪੈਟਰੋਲ ਪੰਪ ਤੇ ਦੇਰ ਸ਼ਾਮ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਕੀਤੀ ਗਈ ਫਾਇਰਿੰਗ ਲੁਟੇਰਿਆਂ ਵੱਲੋਂ ਚਾਰ ਰੌਂਦ ਕੀਤੇ ਫਾਇਰ ਕੀਤੇ ਗਏ ਜਿਸ ਵਿੱਚ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਦੋ ਕਰਮਚਾਰੀਆਂ ਨੂੰ ਲੱਗੀਆਂ ਗੋਲੀਆਂ ਜਿਸ ਵਿੱਚ ਕੇਵਲ ਨਾਮਕ ਕਰਮਚਾਰੀ ਦੀ ਮੌਤ ਹੋ ਗਈ ਅਤੇ ਦੂਸਰਾ ਗੰਭੀਰ ਜ਼ਖਮੀ ਹੋ ਗਿਆ ਰਾਤ ਮੌਕੇ ਤੇ ਪੁਜੀ ਡੀਐਸਪੀ ਹਰਕ੍ਰਿਸ਼ਨ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਉਦਨਵਾਲ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਜਾਣਕਾਰੀ ਦਵੇ ਆਹੀ ਜਦੋਂ ਇਹਨਾਂ ਇਹ ਬਾਹਰ ਗਏ ਆ ਨਾ ਬਾਜਮਾਰੀ ਆ ਨਾ ਬਾਜਮਾਰੀ ਦਾ ਹੀ ਪੱਜ ਕੇ ਬਾਹਰ ਹੋਇਆ ਤੇ ਇਹ ਜਦੋਂ ਇਹਨਾਂ ਕੋ ਤੇ ਗੋਲੀ ਮਾਰ ਚੱਲੀ ਆ ਤੇ ਮੈਂ ਭਾਈ ਹਲ ਪੱਜ ਕੇ ਆ ਗਿਆ ਰਸੋਈ ਹਲ ਰਸੋਈ ਹਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜਮਾਰਨ ਲੱਗਾ ਭਾਈ ਪੱਜ ਕੇ ਹੋਇਆ ਤੇ ਜਦੋਂ ਜੇ ਦੇਖਿਆ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ ਇਹ ਲੁੱਟਖੋ ਕਰਨ ਲੱਗੇ ਲੁੱਟਖੋ ਹੀ ਲੱਗੇ ਕਰਨ ਮੇਰੇ ਸਾਹਬ ਨੇ ਕੈਸ਼ ਉਸ ਟਾਈਮ ਹੈਗਾ ਹੀ ਅਜੇ ਕੋਈ ਕੈਸ਼ ਜੇਬ ਚ ਹੀ ਹਪਈ ਰਵ ਜਾਣਾ ਜਿੰਨਾ ਹੋਊਗਾ ਜੇਬ ਚ ਆ ਅੱਛਾ ਤੂੰ ਮੁੱਕਤੇ ਹੀ ਉਗੀ ਨਾ ਇੱਥੇ ਚਕੇ ਜਾਂ ਬੈ ਕੇ ਨਹੀਂ ਉਹ ਜਿਹੜਾ ਦੂਜਾ ਮੁੰਡਾ ਹੁੰਦਾ ਇੱਥੇ ਵਜੀ ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ ਇੰਦਾ ਡੈੱਡ ਵੀ ਆਹੀ ਅੱਛਾ ਡੈੱਡ ਵੀ ਆਦੇ ਹਾਂ ਇਹ ਮੁੰਡੇ ਸਾਡੇ ਕਹਿੰਦੇ ਕਹਿੰਦੇ ਕਿ ਇਹਦੀ ਮਤਲਬ ਇਹ ਕਾਬਰ ਗਿਆ ਹੈ ਜਦੋਂ ਅਸੀਂ ਚੁੱਕੇ ਦੇਖਿਆ ਇਹਦੇ ਇੱਥੇ ਇਸ ਜਗ੍ਹਾ 'ਚ ਗੋਲੀ ਲੰਗੀ ਮੈਂ ਹੈ ਇਹਨੂੰ ਤੇ ਟਾਈਮ ਲਗਭਗ ਕਿੰਨੇ ਕੁ ਹੋਏ ਅੱਠ ਮਤਲਬ 8 12 12 15 20 ਦੇ ਵਿੱਚ ਇਹ ਹੁੰਦੇ ਆ ਜੀ ਮਾਲਕ ਇੱਥੇ ਬੈਠੇ ਸਾਡੇ ਹਾਂਜੀ ਮਾਲਕ ਇੱਥੇ ਬੈਠਾ ਹੈਗਾ ਹਲੋ 8:20 ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਦ ਕੇ ਆਏ ਨੇ ਇਹ ਪਤਾ ਲੱਗਾ ਇੱਥੋਂ ਇਹਨਾਂ ਦੇ ਕੁਝ ਕੁ ਸ਼ਿਕਤੀਆ ਕਿ ਉਹਨਾਂ ਨੇ ਇੱਕ ਨੇ ਤੇਲ ਪੋਇਆ ਉਹਨਾਂ ਨੇ ਦਿਲ ਪਾ ਕੇ ਤੇ ਉਹਨੇ ਤੋਂ ਪੈਸੇ ਖੋਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਦੇ ਨਾਲ ਕਾਫੀ ਆਪਣਾ ਮੁਜਮਤ ਕੀਤੀ ਤੇ ਜਿਹਦੇ ਕਰਕੇ ਉਹ ਜਦੋਂ ਉਹਨੇ ਕਰਿੰਦੇ ਨੂੰ ਜਿਹੜੇ ਮਰਨ ਵਾਲੇ ਦੀ ਸੋਟ ਲਿਆ ਜਿਹੜਾ ਮੁੰਡਾ ਸੀ ਆਪਣਾ ਕੇਵਲ ਕੇਵਲ ਸਿੰਘ ਉਹਦਾ ਨਾਮ ਸੀ ਜਿਹੜਾ ਮਰਨ ਵਾਲਾ ਉਹਨੇ ਉਹਨੂੰ ਸਿੱਟ ਲਿਆ ਤੇ ਉਹ ਉਹਨੇ ਡੇਗੇ ਦੇ ਗੋਲੀ ਮਾਰ ਦਿੱਤੀ ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇੱਕ ਕਰਿੰਦਾ ਉਹ ਪੰਪ ਤੋਂ ਬਾਹਰ ਆਇਆ ਰੌਣਾ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰੀ ਤੇ ਪੱਖੀ ਚ ਗੋਲੀ ਵੱਜੀ ਆ ਉਹ ਆਊਟ ਆਫ ਡੇਂਜਰ ਹੈ ਉਹ ਠੀਕ ਹੈ ਬਿਲਕੁਲ ਤੇ ਇੱਥੇ ਜਿਵੇਂ ਆਪਣਾ ਮੇਰੇ ਨਾਲ ਐਸਐਚਓ ਕਮਾਨ ਐਸਐਚਓ ਹਰਗੋਬਿੰਦਪੁਰ ਐਸਐਚਓ ਰੰਦਰ ਲੰਗੜ ਐਸਐਚਓ ਕਾਦੀਆਂ ਤੇ ਗੁਰਦੁਰੀ ਸਿਵੀ ਦੀ ਟੀਮ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀ ਰਿਪੋਰਟਸ ਦੇਖ ਕੇ ਅਸੀਂ ਕਿਸੇ ਤਰ੍ਹਾਂ ਆਪਣਾ ਕਰ ਵੀ ਕਰ ਰਹੇ ਹਾਂ ਪਰਚਾ ਤਰ ਕਰਕੇ ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਰਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਾਂਗੇ ਸਰ ਕੋ ਕੈਸ਼ ਵੀ ਖੜਿਆ ਹੋ ਰੈਸਟੋਰੈਂਟ ਦੇ ਵਿੱਚ ਇਹਦੇ ਵਿੱਚੋ ਜੇ ਆਪਣਾ ਪੁੱਛਦੇ ਆ ਕਿੰਨਾ ਕੈਸ਼ ਸੀ ਕੀ ਕੈਸ਼ ਖੜਿਆ ਹੋ ਜੇ ਇਹ ਆਪਣਾ ਇੱਕ ਕੋਸ਼ਿਸ਼ ਦਾ ਮੈਟਰ ਹੈ ਅਸੀਂ ਕੋਸ਼ਿਸ਼ ਤੋਂ ਬਾਅਦ ਦੱਸਦਾ ਸੀ ਕਿੰਨਾ ਵੱਟ ਗਿਆ ਕਿ ਤਾਹੀਂ ਥੈਂਕ ਯੂ ਉਹਦਨਵਾਲ ਤੋਂ ਲੈ ਕੇ ਆਏ ਨੇ ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ ਦੋ ਸੀਗੇ ਇੱਕ ਪ੍ਰੋਡਕਟ ਸੀਗਾ ਤੇ ਪ੍ਰੋਡਕਟ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅ ਪ੍ਰੋਕਸੀਮੇਟਲੀ ਕੋਈ 40 ਕੇ ਸਾਲ ਏਜ ਹੋਏਗੀ ਤੇ तकरीबन ਇਹ ਪੌਨੇ 9 ਵਜੇ ਇਹ ਇਧਰ ਲੈ ਕੇ ਆਏ ਸੀਗੇ ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਹ ਕੰਪਲੀਟ ਪਰਸਨ ਸੀਗੇ ਠੀਕ ਹੈ ਫਿਰ ਉਸ ਤੋਂ ਬਾਅਦ तकरीबन ਸਵਾ 9 ਵਜੇ तकरीबन ਇੱਕ ਹੋਰ ਪੇਸ਼ੈਂਟ ਆਇਆ ਸੀਗਾ ਜੋ ਕਿ ਉਹ ਵੀ ਉਸ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ son of ਗਿਰਦਾਰੀ لال ਏਜ 36 ইয়ার্স ਸੀਗੇ ਤੇ ਇਹ ਦੋਨੋਂ ਹੀ ਲੈਜਿਸਟਰੀ ਆਫ ਗਨ ਸ਼ਾਟ ਐਸ ਪਰ देयर ਹਿਸਟਰੀ ਦੇ ਇਹ ਗਾਹ ਅਹ ਰੈਜ਼ੀਡੈਂਟ ਕਮ ਕਮ ਮਤਲਬ ਪ੍ਰਤੀਕਰ ਦੇ ਸੀ ਕਮ ਕਰਦੇ ਤੇ ਰੈਜ਼ੀਡੈਂਟ ਨੀਲ ਹੋਮ ਪੈਟਰੋਲ ਪੰਪ ਬੋਨਸ ਨਹੀਂ ਪਤਾ ਉਹ ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ ਇਹਦੇ ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ ਇਹ ਗਨ ਸ਼ਾਟ ਇਨਕਰੀ ਸੀਗੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ ਉਹ ਬਰਾਡ ਡੈੱਟ ਸੀਗਾ